ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜੱਗ ਚਾਰ ਦਿਨਾਂ ਦਾ ਮੇਲਾ ਨੀ, ਤੇਰੇ ਹੱਥ ਨੀ ਆਉਣਾ ਵੇਲਾ ਨੀ। ਜੱਗ ਚਾਰ ਦਿਨਾਂ ਦਾ ਮੇਲਾ ਨੀ, ਤੇਰੇ ਹੱਥ ਨੀ ਆਉਣਾ ਵੇਲਾ ਨੀ। ਫੇਰ ਹੋ ਜੂ ਸ਼ਰਨ ਬਹੇਲਾ ਨੀ, ਜੇ ਸਿਰ ਨੂੰ ਚੜ੍ਹ ਗਿਆ ਪਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਇਹ ਹੁਸਨ ਜਵਾਨੀ ਨਹੀਂ ਰਹਿਣੀ, ਸੋਹਣੀ ਜ਼ਿੰਦਗਾਨੀ ਨਹੀਂ ਰਹਿਣੀ। ਇਹ ਹੁਸਨ ਜਵਾਨੀ ਨਹੀਂ ਰਹਿਣੀ, ਸੋਹਣੀ ਜ਼ਿੰਦਗਾਨੀ ਨਹੀਂ ਰਹਿਣੀ। ਤੇਰੇ ਸੀਸ ਤੇ ਗਾਨੀ ਨਹੀਂ ਰਹਿਣੀ, ਇੱਕ ਦੋ ਰੋਜ਼ ਹਵਾ ਹੋ ਜਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜਪ ਨਾਮ ਬੜੇ ਸੁਖ ਪਾਵੇਂਗੀ, ਭਵ ਸਾਗਰ ਨੂੰ ਤਰ ਜਾਵੇਂਗੀ। ਜਪ ਨਾਮ ਬੜੇ ਸੁਖ ਪਾਵੇਂਗੀ, ਭਵ ਸਾਗਰ ਨੂੰ ਤਰ ਜਾਵੇਂਗੀ। ਜੇ ਮਾਨ ਵਾਂਗ ਬਣ ਜਾਵੇਂਗੀ, ਨਿਰਛਲ ਨਿਰਵੈਰ ਪ੍ਰਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ।